ਬਟਾਲਾ ਦੇ ਗਾਂਧੀ ਕੈਂਪ ਵਿੱਚ ਦੋਹਾਂ ਧਿਰਾਂ 'ਚ ਹੋਈ ਆਪਸੀ ਗਹਿਗੱਚ ਲੜਾਈ, ਘਰਾਂ ਦੀ ਕੀਤੀ ਗਈ ਭੰਨਤੋੜ, ਦੋਹਾਂ ਧਿਰਾਂ ਦੇ ਲੋਕ ਹੋਏ ਜ਼ਖਮੀ, ਪੁਲਿਸ ਵੱਲੋਂ ਕਾਰਵਾਈ ਸ਼ੁਰੂ। ਮਾਮਲਾ ਬਟਾਲਾ ਦੇ ਗਾਂਧੀ ਕੈਂਪ ਵਿੱਚੋਂ ਸਾਹਮਣੇ ਆਇਆ ਹੈ, ਜਿੱਥੇ ਦੋ ਧਿਰਾਂ ਦਰਮਿਆਨ ਲੜਾਈ ਹੋ ਗਈ। ਇੱਕ ਧਿਰ ਦਾ ਕਹਿਣਾ ਸੀ ਕਿ ਗਲੀ ਵਿੱਚ ਦਰਵਾਜ਼ਾ ਕੱਢਣ ਨੂੰ ਲੈ ਕੇ ਦੂਸਰੀ ਧਿਰ ਉਹਨਾਂ ਨਾਲ ਰੰਜਿਸ਼ ਰੱਖਦੀ ਸੀ, ਜਿਸ ਨੂੰ ਲੈ ਕੇ ਉਹਨਾਂ ਦੇ ਬੇਟੇ ਨਾਲ ਝਗੜਾ ਕੀਤਾ ਗਿਆ। ਜਦੋਂ ਉਹ ਛਡਾਉਣ ਗਏ ਤਾਂ ਦੂਸਰੀ ਧਿਰ ਦੇ ਲੋਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ, ਘਰ ਦੀ ਭੰਨਤੋੜ ਕੀਤੀ ਗਈ ਅਤੇ ਉਸ ਦੀ ਪਤਨੀ ਨੂੰ ਵੀ ਜ਼ਖਮੀ ਕੀਤਾ ਹੈ। ਦੂਸਰੇ ਪਾਸੇ ਦੂਸਰੀ ਧਿਰ ਹੀਰਾ ਲਾਲ ਦਾ ਕਹਿਣਾ ਹੈ ਕਿ ਬੱਲੇ ਦਾ ਲੜਕਾ ਦੂਸਰੇ ਲੜਕਿਆਂ ਨਾਲ ਮਿਲ ਕੇ ਗੁੰਡਾਗਰਦੀ ਕਰਦਾ ਹੈ। ਉਸ ਦਿਨ ਵੀ ਉਹਨਾਂ ਨੇ ਹੀ ਲੜਾਈ ਸ਼ੁਰੂ ਕੀਤੀ ਸੀ, ਜਿਸ ਦੌਰਾਨ ਉਹਨਾਂ ਨੂੰ ਜ਼ਖਮੀ ਕੀਤਾ ਸੀ। ਦੂਸਰੇ ਪਾਸੇ ਉਸ ਦੇ ਏਐਸਆਈ ਅਸ਼ੋਕ ਕੁਮਾਰ ਦਾ ਕਹਿਣਾ ਸੀ ਕਿ ਜਾਂਚ ਕਰ ਰਹੇ ਹਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਗਾਂਧੀ ਨਗਰ ਕੈਂਪ 'ਚ ਵਾਰਡ ਨੰਬਰ 6 ਕੀਮਤੋ ਵਾਲੀ ਗਲੀ, ਮੈਂ ਆਪਣੀ ਦੁਕਾਨ ਤੇ ਹੀ, ਹੀਰਾ ਲਾਲ ਡਰਾਈਵਰ ਜਿਹੜਾ ਗੱਡੀ ਚਲਾਉਂਦਾ, ਇਹਨੇ ਮੇਰੇ ਮੁੰਡੇ ਨਾਲ ਐਵੇਂ ਜਾਣ ਬੁੱਝ ਕੇ ਦੋ ਤਿੰਨ ਵਾਰੀ ਅੱਗੇ ਵੀ ਇਹਨੇ ਇਹ ਗਲਤ ਕੰਮ ਇਹਨੂੰ ਲੜਾਈ ਝਗੜਾ ਕੀਤਾ ਤੇ ਮੈਨੂੰ ਘਰ ਸੁਨੇਹਾ ਭੇਜਿਆ ਮੇਰੀ ਗੁੜੀਆ ਨੇ ਵੀ ਡੈਡੀ, ਹੀਰਾ ਮੰਮੀ ਨੂੰ ਮਾਰਨ ਡਿਆ। ਤਾਂ ਮੈਂ ਭੱਜ ਕੇ ਆਇਆ। ਜਦੋਂ ਆਣ ਕੇ ਵੇਖਿਆ 10 12 ਜਿਹੜੇ ਹਨ, ਇਹਨਾਂ ਨੇ ਆਣ ਕੇ ਮੇਰੇ ਘਰ ਦਾ ਭੰਨ ਤੋੜ ਕਰਤੀ ਏ ਤੇ ਮੇਰੀ ਘਰ ਦੀ ਸੀਤਾ ਦੇਵੀ ਦੀ ਬਾਂਹ ਤੋੜਤੀ ਏ। ਉਹ ਮੈਂ ਹਸਪਤਾਲ ਦਾਖਲ ਕਰਾਈ ਦੀ ਏ। ਅਸ਼ੋਕ ਕੁਮਾਰ ਨੂੰ ਮੈਂ ਕਹਿ ਤਾ ਵੇ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਜੋ ਵੀ ਕਾਨੂੰਨੀ ਕਾਰਵਾਈ ਬਣੇਗੀ ਮੈਂ ਕਰਾਂਗਾ। ਭੰਨ ਤੋੜ, ਇਹਨਾਂ ਕੋਲ ਦਾਤਰ ਹਨ, ਇਹਨਾਂ ਕੋਲ ਡਾਂਗਾਂ ਹਨ, ਬੈਸਬਾਲ ਹਨ ਤੇ ਅਸੀਂ ਆਪਣੇ ਦੌੜ ਕੇ ਜਾਨ ਬਚਾਈ ਏ ਤੇ ਮੇਰੇ ਬੱਚੇ ਹਨ, ਮੇਰੀ ਨੂੰਹ ਹੀ, ਮੇਰੇ ਪੁੱਤਰ ਹਨ। ਮੈਂ ਇਹਨਾਂ ਨੇ ਦੌੜ ਭੱਜ ਕੇ ਆਪਣੀ ਜਾਨ ਬਚਾਈ ਹੈ। ਇਹਨਾਂ ਨੇ ਜੋ ਇੱਟ ਵੱਟਾ ਵੇਖ ਲਓ, ਤੁਹਾਡੇ ਕੋਲ ਹੀ ਸਭ ਕੁਛ, ਇਹਨਾਂ ਨੇ ਇੱਟ ਵੱਟਾ ਚਲਾਇਆ। ਇਹ ਹੀਰਾ ਲਾਲ ਡਰਾਈਵਰ ਜਿਹੜਾ ਇਹ ਆਪਣੇ ਆਪਣੇ ਮਾਣ ਕਰਦਾ ਵੀ ਮੈਂ ਡਰਾਈਵਰੀ ਕਰਨਾ ਤੇ ਮੈਂ ਇਹਨਾਂ ਨੂੰ ਮਾਰ ਦਿਆਂਗਾ, ਮੈਂ ਆਹ ਕਰ ਦਿਆਂਗਾ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਨੂੰ ਇਨਸਾਫ ਦਵਾਏ। ਇਹ ਰੰਜਿਸ਼ ਕੋਈ ਨਹੀਂ ਜੀ, ਇਹ ਜਾਣ ਬੁੱਝ ਕੇ ਸਾਨੂੰ ਆਈ ਹੈ। ਇੱਕ ਕਮਰਾ ਬਣਾਇਆ ਵੇ ਤੇ ਕਮਰੇ ਤੋਂ ਕਦੇ ਤੁਸੀਂ ਆਪਣੀ ਗਲੀ ਸਾਰਿਆਂ ਦੀ ਸਰਕਾਰੀ ਹੈ, ਇਹ ਗਲੀ ਦੇ ਵਿੱਚ ਅਸੀਂ ਬੂਹਾ ਕੱਢਿਆ ਦਾ, ਕਦੇ ਆਂਦੇ ਨੇ ਤੁਸੀਂ ਗਲੀ ਇੱਧਰ ਨੂੰ ਬੂਹਾ ਕੱਢਿਆ ਦਾ, ਕਦੇ ਆਂਦੇ ਨੇ ਕਦੇ ਕੋਈ ਗੱਲਬਾਤ। ਸਾਡਾ ਆਪੋ ਦੇ ਵਿੱਚ ਉੱਦਾਂ ਸਾਡੇ ਚਾਚੇ ਦਾ ਲੜਕਾ, ਵੀ ਸਾਨੂੰ ਪਤਾ ਨਹੀਂ ਸਾਡੇ ਨਾਲ ਰੰਜਿਸ਼ ਕਿਹੜੀ ਗੱਲ ਦੀ ਲੈਂਦਾ ਵੇ। ਇਹ ਰਾਤ ਦੀ 8 ਵਜੇ ਦਾ ਵਾਕਿਆ ਤੇ ਇਸ ਕਰਕੇ ਅਸੀਂ ਮਤਲਬ ਕੋਈ ਇਹਦੇ ਨਾਲ ਕਦੇ ਅਜੇ ਤੱਕ ਚੰਗੀ ਨਹੀਂ ਮਾੜੀ ਨਹੀਂ ਕਦੇ ਅਜੇ ਤੱਕ ਇਹਨੂੰ ਕੋਈ ਨਹੀਂ ਪਤਾ ਨਹੀਂ ਸਾਡੇ ਨਾਲ ਕਿਹੜੀ ਗੱਲ ਦੀ ਰੰਜਿਸ਼ਬਾਜੀ ਕੱਢਦਾ। ਮੇਰੇ ਘਰ ਵਾਲੇ ਹਸਪੀਟਲ ਦਾਖਲ ਨੇ ਜੀ, ਉਹਨਾਂ ਦੀ ਮਤਲਬ ਬਾਂਹ ਜਿਹੜੀ ਉਹ ਟੁੱਟ ਗਈ ਦੀ ਹੈ। ਪੁਲਿਸ ਆਈ ਸੀ ਜੀ, ਪੁਲਿਸ ਮੌਕਾ ਵੇਖ ਕੇ ਗਈ ਹੈ, ਉਹ ਆਪਣੇ ਸਾਰੀ ਗੱਲਬਾਤ ਕਰਕੇ ਗਈ। ਉਹ ਕਹਿੰਦੇ ਨੇ ਕੋਈ ਗੱਲ ਨਹੀਂ, ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਮੈਂ ਇਹੀ ਕਰਾਂਗਾ।
ਇੱਧਰ ਸੀਤਾ ਦੇਵੀ ਆਲੇ ਚ ਰਹਿੰਦੇ ਹਾਂ ਕੈਂਪ 'ਚ। ਇਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੁੰਡਾ ਉੱਥੇ ਬਾਹਰ ਖਲੋਤਾ, ਆਂਦਾ ਮੈਂ ਮਾੜੀ ਜਿਹੀ ਟਾਂਡੀ ਲਾਣਾ ਤੇ ਲਾ ਤੇ ਅੰਦਰ ਕੱਢ ਕੇ ਆਵਾਜ਼ ਮਾਰ ਕੇ ਮੁੰਡੇ ਨੂੰ ਇਹ ਪੈ ਗਏ ਨੇ। ਇਹ ਦੋਵੇਂ ਪਾਸੇ ਰਹਿੰਦੇ ਹਨ, ਇਹਨਾਂ ਨੇ ਘੇਰਾ ਪਾ ਲਿਆ ਮੁੜ ਕੇ ਇਹਨਾਂ ਫੜਨ ਮੈਨੂੰ ਫੜ ਲਿਆ, ਸਟੈਂਡ ਮੇਰੇ ਅੱਗੇ ਪਏ ਸੀ ਨਾ। ਆ ਚੰਗੀਆਂ ਸੋਟੀਆਂ ਗੰਡਾਸੀਆਂ ਨਾਲ ਜਿਹੜੀਆਂ ਤੇ ਤੋੜ ਭੰਨ ਸਾਡੇ ਤੇ ਬੜੀਆਂ ਕੀਤੀਆਂ। ਜੇ ਸਾਨੂੰ ਪਤਾ ਹੁੰਦਾ ਵੀ ਇਹਨਾਂ ਇਹ ਕੰਮ ਕਰਨਾ ਤਾਂ ਇੱਕ ਡੰਡਾ ਸੋਟਾ ਨਾਲ ਰੱਖ ਲੈਂਦੀ ਰਾ। ਉਹਦੇ ਦੋ ਮੁੰਡੇ ਨੇ, ਇੱਕ ਵੀਹਾ ਵੇ। ਇਹਨਾਂ ਦੇ ਘਰ ਦੀ ਆ ਪੈ ਗਈਆਂ ਸਾਨੂੰ ਇਹ ਇੱਕ ਵਾਰੀ ਸਾਨੂੰ ਅੱਗੇ ਵੀ ਪਏ ਹਨ। ਇਹ ਕਹਿੰਦੇ ਨੇ ਇੱਧਰ ਨੂੰ ਬੂਹਾ ਕਾਹਨੂੰ ਕੱਢਿਆ ਤੁਹਾਂ ਮਕਾਨ ਦਾ? ਗਲੀ ਲੱਗਦੀ ਹੈ, ਪਲਾਟ ਅਸੀਂ ਉੱਧਰ ਨੂੰ ਉਹਨਾਂ ਮੁੰਡੇ ਨੇ ਕੋਈ ਕਮਰਾ ਛੱਤਿਆ, ਇਹ ਆਂਹਦੇ ਬੂਹਾ ਕਿਉਂ ਕੱਢਿਆ? ਮੇਰੇ ਆ ਇੱਕ ਪਿੱਠ ਦੇ ਵਿੱਚ ਤੇ ਇੱਕ ਮੇਰੀ ਆ ਬਾਂਹ ਟੁੱਟੀ ਹੈ, ਇੱਕ ਮੇਰੇ ਪਿੱਛੇ ਮੌਲਾ ਤੇ ਸੱਟਾਂ ਲਈ ਨੇ, ਗੁੱਝੀਆਂ ਸੱਟਾਂ ਬੜੀਆਂ ਮਾਰੀਆਂ। ਕਹਿੰਦੇ ਸਾਨੂੰ ਇਨਸਾਫ, ਤੋੜ ਭੰਨ ਸਾਰੀ ਸਾਰੀ ਕਰ ਗਏ ਨੇ। ਜੋ ਬੂਹੇ ਬਾਰੀਆਂ ਵੇਖ ਕੇ ਆ ਜਾ ਕੇ ਤੋੜ ਭੰਨ ਕਰ ਗਏ। ਨੂੰਹ ਮੇਰੀ ਨੂੰ ਇਹਨਾਂ ਕਿੰਨਾ ਮਾਰਿਆ।
ਸਾਡਾ ਉਹਦੇ 'ਚ ਮਹਾਰਾਜ ਕੋਈ ਦੋਸ਼ ਨਹੀਂ ਕਿ ਇਹਦੇ ਮੁੰਡੇ ਨੇ ਇੱਥੇ ਦੁਕਾਨ ਖੋਲ੍ਹੀ ਦੀ ਹੈ ਕਿ ਸਾਰੀ ਕਿ ਜਿਹੜੇ 10-20 ਮੁੰਡੇ ਕਰਕੇ ਇੱਥੇ ਦਫ਼ਤਰ ਬਣਾਇਆ ਦਾ ਇਹਨੇ ਕਿ ਚਿੱਟੇ ਵਾਲੇ ਬਾਲ ਛੱਡਦਾ ਹੈਂ, ਜਦੋਂ ਜੀ ਕਰਦਾ ਕਿ ਰਾਹ ਜਾਂਦਿਆਂ ਦੇ ਹੱਥੀਂ ਪੈਂਦੇ ਨੇ। ਇੱਥੇ ਮੁਹੱਲੇ ਦੇ ਵਿੱਚ ਪੂਰੀ ਇਨਕੁਆਇਰੀ ਕੀਤੀ ਜਾਏ ਕਿ ਇਹਨੂੰ ਜਰਾ ਕੁ ਪੁੱਛਿਆ ਗਿੱਛਿਆ ਜਾਏ। ਇਹਨਾਂ ਦੇ ਇੱਥੇ ਬਦਮਾਸ਼ਾਂ ਦਾ ਅੱਡਾ ਬਣਾਇਆ ਦਾ। ਅਸੀਂ ਤਾਂ ਵੀਡੀਓ ਵੀ ਵਿਖਾ ਲਈ ਹੈ ਕਿ ਜਿਹਦੇ ਜੀ ਕਰਦੇ ਨੇ ਹੱਥੀਂ ਪੈ ਜਾਂਦੇ ਨੇ ਜਾ ਕੇ। ਹੈਂ, ਆਹ ਵੇਖੋ ਮੇਰਾ ਉਹਦੇ 'ਚ ਸਿਰ ਵੀ ਇਹਨਾਂ ਨੇ ਪਾੜ ਛੱਡਿਆ ਦਾ ਉਦਣ ਦਾ। ਹੈਂ, ਅਸੀਂ ਤਾਂ ਕਹਿੰਦੇ ਹਾਂ ਕਿ ਸਰਕਾਰ ਨੂੰ ਪੂਰੀ ਤੋਂ ਪੂਰੀ ਸਖਤਾਈ ਨਾਲ ਇਹਦੇ ਨਾਲ ਪੇਸ਼ ਆਉਣਾ। ਚਾਚੇ ਮੇਰੇ ਦਾ ਮੁੰਡਾ ਵਿਜੇ ਕੁਮਾਰ, ਇਹਦੇ ਘਰ ਦੇ ਵੀ ਵੇਖਿਓ ਆਣ ਕੇ ਹਾਲਾਤ ਕਿ ਕਿੱਦਾਂ ਵਟੇ ਮਾਰ ਮਾਰ ਕੇ ਇਹਨਾਂ ਨੇ ਛੱਡਿਆ ਕੱਖ ਨਹੀਂ। ਹੈਂ, ਉਹਨਾਂ ਦੇ ਨਿਆਣੇ ਵੀ ਪੇਕਿਆਂ ਦੇ ਘੱਲ ਛੱਡੇ ਨੇ ਕਿ ਡਰਦੇ ਕਿ ਕਿਸੇ ਬੱਚੇ ਦੇ ਨਾ ਲੱਗ ਜੇ। ਨਹੀਂ ਕਿ ਇਨਸਾਫ ਚਾਹੀਦਾ ਮਹਾਰਾਜ ਸਾਨੂੰ, ਇਹਦੇ 'ਚ ਕਿਹੜੀ ਗੱਲ ਹੈ? ਅਸੀਂ ਜਦੋਂ ਦਾ ਇਹਨੇ ਇੱਥੇ ਨੁੱਕਰ ਤੇ ਕਮਰਾ ਬਣਾਇਆ ਤਾਂ ਇਹਨਾਂ ਦੇ ਇੱਥੇ ਬਦਮਾਸ਼ਾਂ ਦਾ ਅੱਡਾ ਬਣਾ ਛੱਡਿਆ ਮੁਹੱਲੇ 'ਚ। ਬਾਕੀ ਵੀ ਤਾਂ ਲੋਕੀ ਰਹਿਣ ਡੇ ਨੇ।
ਔਖਾ ਹੋ ਗਿਆ ਧੀਆਂ ਭੈਣਾਂ ਦਾ।
ਕਿ ਕੁੜੀਆਂ ਇੱਧਰ ਨੂੰ ਲੰਘਣ ਨਹੀਂ, ਜਨਾਨੀਆਂ ਨੂੰ ਲੰਘਣ ਨਹੀਂ ਦਿੰਦੇ। ਉਹਨਾਂ ਦੇ ਮੂੰਹ ਤੇ ਸਿਗਰਟਾਂ ਦਾ ਪੀ ਪੀ ਕੇ ਧੂੰਆਂ ਮਾਰਦੇ ਨੇ। ਲੋਕੀ ਡਰਦੇ ਕੁੰਦੇ ਨਹੀਂ ਕਿ ਤੰਗ ਹੋ ਗਏ ਦੇ ਨੇ ਇਹਨਾਂ ਕੋਲ।
ਦੋਵਾਂ ਤਰ੍ਹਾਂ ਦੀਆਂ ਐਮਐਲਆਰਾਂ ਸਾਡੇ ਕੋਲ ਆਈਆਂ ਵਾ। ਗਾਂਧੀ ਕੈਂਪ ਦੇ ਵਸਨੀਕ ਨੇ, ਆਪਸ 'ਚ ਇੱਕ ਦੂਜੇ ਦੇ ਰਿਸ਼ਤੇਦਾਰ ਵੀ ਆਏ। ਇਹਨਾਂ ਦਾ ਝਗੜਾ ਹੋਇਆ ਵਾ। ਦੋਵਾਂ ਤਰ੍ਹਾਂ ਦੀਆਂ ਐਮਐਲਆਰ ਆਈਆਂ। ਅੱਜ ਬਿਆਨ ਲਿਖ ਕੇ ਜੋ ਕਾਨੂੰਨੀ ਕਾਰਵਾਈ ਤੇ ਬਣਦੀ ਕਰ ਰਹੇ। ਸਾਡੇ ਤੱਕ ਨਹੀਂ ਪਹੁੰਚੀ ਅਜੇ, ਜੋ ਵੀ ਪ੍ਰੂਫ ਦੇਣਗੇ ਉਹ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊ।